ਕੀ Longan fruit Punjab 'ਚ ਕਾਮਯਾਬ ਆ? ਕੀ ਇਹਦੀ ਵਿਕਰੀ ਪੰਜਾਬ ਦੇ ਵਿੱਚ ਹੋ ਸਕਦੀ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ Naturepath Plantation ਤੋਂ। ਦੋਸਤੋ, ਆਪਾਂ ਪਹਿਲਾਂ ਵੱਡੇ ਬੂਟੇ ਕੋਲੇ ਖੜੇ ਹੁੰਦੇ ਸੀ, ਅੱਜ ਇਹ ਛੋਟਾ ਬੂਟਾ ਜੀ, ਤਿੰਨ ਸਾਲ ਦਾ ਬੂਟਾ। ਤੁਸੀਂ ਇਹਦੀ ਫਸਟ ਫਰੂਟਿੰਗ ਦੇਖ ਸਕਦੇ ਹੋ ਕਿੱਦਾਂ ਗੁੱਛਿਆਂ ਦੇ ਰੂਪ ਦੇ ਵਿੱਚ ਆਇਆ ਹੋਇਆ ਜੀ। ਇਹ ਸਾਰੇ ਹੀ ਇਹਦੇ ਗੁੱਛੇ ਜਿੰਨੇ ਵੀ ਨੇ, ਜਿਹੜੇ ਉੱਪਰ ਗੁੱਛੇ ਸੀ ਦੋਸਤੋ, ਉਹ ਕੁਛ ਤੋਤਿਆਂ ਨੇ ਥੋੜਾ ਜਿਹਾ ਅਟੈਕ ਕੀਤਾ ਸੀ ਇਸ ਤੇ। ਤੋਤਿਆਂ ਦੇ ਅਟੈਕ ਤੋਂ ਬਚਣ ਲਈ ਆਪਾਂ ਮੱਛਰਦਾਨੀ ਪਾਈ ਆ, ਮੈਂ ਤੁਹਾਨੂੰ ਨਾਲ ਵੀਡੀਓ ਦੇ ਵਿੱਚ ਐਡ ਕਰ ਦੂੰਗਾ ਜਿਵੇਂ ਆਪਾਂ ਮੱਛਰਦਾਨੀ ਇਹਨਾਂ ਦੇ ਵਿੱਚ ਪਾਈ ਆ। ਤੇ ਹੁਣ ਇਹਨਾਂ ਦੀ ਅਗਸਤ ਮਹੀਨੇ ਦੇ ਵਿੱਚ ਆਪਾਂ ਤੜਾਈ ਸ਼ੁਰੂ ਕਰਕੇ ਆਪਾਂ ਮੰਡੀਕਰਨ ਸ਼ੁਰੂ ਕਰ ਰਹੇ ਹਾਂ ਜੀ। ਹੁਣ ਇਹਨੂੰ ਤੋੜ ਕੇ ਜੀ ਆਪਾਂ, ਮੈਂ ਤੁਹਾਨੂੰ ਇੱਕ ਡੱਬਾ ਦਿਖਾਉਣਾ ਜੀ, ਤੇ ਜਿਹੜੇ ਆਪਾਂ ਡੱਬੇ ਇਹਨਾਂ ਲਈ ਲੈ ਕੇ ਆਏ ਹਾਂ ਜੀ, ਉਹ ਤਕਰੀਬਨ ਤੁਸੀਂ ਦੇਖ ਸਕਦੇ ਹੋ, ਇਹ ਅੱਧਾ ਕਿਲੋ ਵਾਲਾ ਡੱਬਾ ਜੀ। ਇਹ ਇੱਕ ਡੱਬੇ ਦੇ ਵਿੱਚ, ਇੱਕ ਪੈਕਟ ਦੇ ਵਿੱਚ ਆਪਾਂ ਅੱਧਾ ਕਿਲੋ ਫਰੂਟ ਇਹਦਾ ਪਾ ਕੇ ਸੇਲ ਕਰਾਂਗੇ ਜੀ। ਉਹ ਰੇਟ ਜੋ ਵੀ ਹੋਊਗਾ ਮੰਡੀ ਦੇ ਵਿੱਚ, ਮੈਂ ਤੁਹਾਨੂੰ ਅਗਲੀਆਂ ਵੀਡੀਓਜ਼ ਦੇ ਵਿੱਚ ਦੱਸ ਦਾਂਗਾ ਜੀ। ਹੁਣ ਇਹਨਾਂ ਨੂੰ ਤੋੜ ਕੇ ਜੀ ਆਪਾਂ ਇਹ ਬਾਕਸ ਭਰ ਕੇ ਨਾਲ ਦੀ ਨਾਲ ਆਪਾਂ ਮੰਡੀਕਰਨ ਇਹਨਾਂ ਦਾ ਸਟਾਰਟ ਕਰ ਦੇਣਾ। ਤੇ ਮੰਡੀਕਰਨ ਹੁਣ ਸਟਾਰਟ ਕਰਨ ਤੇ ਇਹ ਫਾਇਦਾ ਵੀ ਆਪਾਂ ਨੂੰ ਸਾਰਾ ਇਹਨਾਂ ਦਾ ਰੇਟ ਜੋ ਵੀ ਹੈ, ਜਿੰਨਾ ਵੀ ਰੇਟ ਮਾਰਕੀਟ 'ਚ ਲੱਗੂ, ਉਹ ਪਤਾ ਲੱਗ ਜੂ। ਹੁਣ ਪੱਕਣੇ ਸ਼ੁਰੂ ਹੋ ਗਏ ਆ, ਦੋ ਤਿੰਨ ਵੈਰਾਈਟੀ ਇਹੋ ਜਿਹੀਆਂ ਨੇ ਜਿਹੜੀਆਂ ਹੁਣ ਪੱਕ ਚੁੱਕੀਆਂ ਨੇ। ਜਿੱਦਾਂ ਇਹ ਵੈਰਾਈਟੀ ਜਿਹਦੇ ਕੋਲੇ ਆਪਾਂ ਖੜੇ ਆ, ਇਹ ਤਕਰੀਬਨ ਹਜੇ ਸਾਈਜ਼ ਛੋਟਾ ਜੀ, ਥੋੜਾ ਜਿਹਾ ਸਾਈਜ਼ ਛੋਟਾ, ਤੇ ਇਹਦਾ ਜਿਹੜਾ ਸਾਈਜ਼ ਬਣਦਾ ਜੀ ਉਹ ਗਿਆਰਾਂ ਤੋਂ ਤੇਰਾਂ ਗ੍ਰਾਮ ਦੇ ਵਿੱਚ ਇੱਕ ਦਾਣੇ ਦਾ ਸਾਈਜ਼ ਬਣਦਾ ਜੀ। ਤਾਂ ਤਕਰੀਬਨ ਆਪਣੇ ਕੋਲੇ ਔਸਤ ਜਿੰਨਾ ਵੀ ਆਪਾਂ ਇਹਦੇ ਵਿੱਚ ਪਾਵਾਂਗੇ, ਵਜ਼ਨ ਕਿੰਨਾ ਪੈਂਦਾ, ਪਾਈਆ ਪੈਂਦਾ, ਅੱਧਾ ਕਿਲੋ ਪੈਂਦਾ, ਉਹ ਪਾ ਕੇ ਸਾਰਾ ਟੈਸਟ ਕਰਕੇ, ਟੇਸਟ ਕਰਕੇ ਆਪਾਂ ਮਾਰਕੀਟ ਦੇ ਵਿੱਚ ਭੇਜਾਂਗੇ। ਕੁਛ ਲੋਕਲ ਗਾਹਕ ਨੇ ਜੀ ਜਿਹੜੇ ਮਲੇਰਕੋਟਲੇ ਦੇ ਨੇ, ਉਹ ਮੰਡੀ ਦੇ ਵਿੱਚ ਜਿਹੜੇ ਵਪਾਰੀ ਨੇ ਇਸ ਫਰੂਟ ਦਾ ਕੰਮ ਕਰਦੇ ਨੇ, ਉਹਨਾਂ ਨੇ ਡਿਮਾਂਡ ਕੀਤੀ ਹੈ ਜੀ ਇਸ ਦੀ। ਕੁਛ ਚੰਡੀਗੜ੍ਹ ਦੇ ਵਿੱਚ ਇੱਕ ਦੋ ਵਪਾਰੀ ਨੇ ਜਿਨ੍ਹਾਂ ਨਾਲ ਗੱਲ ਹੋ ਚੁੱਕੀ ਆ, ਤੇ ਰੇਟ ਜਦੋਂ ਮਾਰਕੀਟ ਦੇ ਵਿੱਚ ਇਹ ਜਾਊਗਾ ਤਾਂ ਫਿਰ ਆਪਾਂ ਨੂੰ ਰੇਟ ਦਾ ਪਤਾ ਲੱਗੂਗਾ। ਹੁਣ ਇਹਦੀ ਤੜਾਈ ਆਪਾਂ ਸ਼ੁਰੂ ਕਰਾਂਗੇ, ਤੜਾਈ ਕਰਕੇ ਉਦੋਂ ਬਾਅਦ ਇਹਦੀਆਂ ਟਾਹਣੀਆਂ ਨੂੰ ਕਟਿੰਗ ਕਰਾਂਗੇ ਜੀ। ਟਾਹਣੀਆਂ ਕਟਿੰਗ ਕਰਨ ਨਾਲ ਜੀ ਜਿਹੜੀਆਂ ਇਹ ਪੁਰਾਣੀਆਂ ਟਾਹਣੀਆਂ ਨੇ, ਇਹਨਾਂ ਤੇ ਫਰੂਟ ਦੁਬਾਰਾ ਨਹੀਂ ਆਉਣਾ, ਜਿਹੜੀ ਨਵੀਂ ਟਾਹਣੀ ਆਊਗੀ ਉਹਦੇ ਤੇ ਫਰੂਟ ਆਊਗਾ। ਤੇ ਜੇ ਜ਼ਿਆਦਾ ਨਹੀਂ ਦੂਰੋਂ ਇਹਨੂੰ ਕੱਟਾਂਗੇ, ਜਿਵੇਂ ਇੱਥੋਂ ਮੈਂ ਸੋਚ ਰਿਹਾ ਵੀ ਇਹਨਾਂ ਨੂੰ ਕੱਟੀਏ, ਤਾਂ ਪਿੱਛੋਂ ਜਿਹੜਾ ਹੈ ਜੀ ਉਹ ਟਾਹਣੀ ਭਰ ਕੇ ਚੱਲੂ, ਤਾਂ ਇਹਦੇ ਤੇ ਫਰੂਟ ਵਧੀਆ ਲੱਗੂ। ਪਰ ਜੇ ਆਪਾਂ ਇਹਨੂੰ ਇੱਥੇ ਐਜ਼ it is ਛੱਡ ਦਾਂਗੇ ਤਾਂ ਹੋਊਗਾ ਕੀ, ਤੇ ਇੱਥੋਂ ਕੋਈ ਨਾ ਕੋਈ ਜਿਹੜਾ ਬਡ ਆ ਉਹ ਨਿਕਲੂਗਾ, ਉਰੋਂ ਜਾਂ ਇੱਥੋਂ ਜਾਂ ਪਿੱਛੋਂ ਉਹ ਨਿਕਲੂਗਾ, ਫਿਰ ਉਹਦੇ ਤੇ ਬਹੁਤ ਥੋੜਾ ਕੁ ਫਰੂਟ ਆਊਗਾ। ਇਸ ਕਰਕੇ ਜੀ ਆਪਾਂ ਹੁਣ ਕੋਸ਼ਿਸ਼ ਕਰਾਂਗੇ ਵੀ ਇਹਨੂੰ ਇੱਥੋਂ ਫਰੂਟ ਨੂੰ ਹਾਰਵੈਸਟ ਕਰਕੇ ਇੱਥੋਂ ਟਾਹਣੀਆਂ ਕੱਟ ਦਈਏ। ਪਹਿਲਾਂ ਤਾਂ ਸੀ ਵੀ ਆਪਾਂ ਇਹਦਾ ਗੁੱਛੇ ਦੇ ਗੁੱਛਾ ਨੂੰ ਸੇਲ ਕਰਾਂਗੇ, ਪਰ ਜਦੋਂ ਜਿਵੇਂ ਵੀ ਮੇਰੀ ਮੰਡੀ ਦੇ ਵਿੱਚ ਗੱਲ ਹੋਈ ਤਾਂ ਇਹਦਾ ਕੱਲਾ ਕੱਲਾ ਪੀਸ ਤੋੜ ਕੇ ਜੀ ਆਪਾਂ ਇੱਕ ਪੈਕੇਟ ਦੇ ਵਿੱਚ ਪਾ ਕੇ, ਚਾਹੇ ਉਹ ਅੱਧਾ ਕਿਲੋ ਪਵੇ ਚਾਹੇ ਪਾਈਆ ਪਵੇ, ਉਹ ਮੰਡੀ ਦੇ ਵਿੱਚ ਲੈ ਕੇ ਜਾਵਾਂਗੇ। ਤਾਂ ਇਹਦਾ ਰੇਟ ਵੀ ਆਪਾਂ ਨੂੰ ਮੰਡੀ ਦੇ ਵਿੱਚ ਪਤਾ ਲੱਗ ਜੂਗਾ ਕਿੰਨਾ ਹੁੰਦਾ, ਚੰਡੀਗੜ੍ਹ ਮੰਡੀ ਦੇ ਵਿੱਚ ਕੀ ਕਹਿੰਦੇ ਆ ਤੇ ਮਲੇਰਕੋਟਲਾ ਮੰਡੀ ਦੇ ਵਿੱਚ ਕੀ ਕਹਿੰਦੇ ਆ। ਨਾਲ ਦੀ ਨਾਲ ਇੱਕ ਦੋ ਦਿਨ 'ਚ ਲੁਧਿਆਣੇ ਵੀ ਆਪਣੀ ਗੱਲ ਹੋ ਜਾਏਗੀ ਤੇ ਲੁਧਿਆਣੇ ਵੀ ਇਸ ਦਾ ਰੇਟ ਆਪਾਂ ਨੂੰ ਪਤਾ ਲੱਗ ਜੂ। ਹੁਣ ਜਿਹੜੇ ਦਿਨਾਂ ਦੇ ਵਿੱਚ ਆਪਾਂ ਖੜੇ ਹਾਂ ਜੀ, ਇਹ ਤਕਰੀਬਨ ਅਗਸਤ ਦਾ ਪਹਿਲਾ ਹਫ਼ਤੇ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਅਗਸਤ ਦੇ ਦੂਜੇ ਤੀਜੇ ਹਫ਼ਤੇ ਦੇ ਵਿੱਚ ਇਹਦੀ ਆਪਾਂ ਤੜਾਈ ਚੰਗੀ ਤਰ੍ਹਾਂ ਕਰਕੇ ਜਿੰਨਾ ਵਜਨ ਹੁੰਦਾ, ਕਿੰਨਾ ਇਹਦਾ ਇੱਕ ਦਰਖਤ ਤੋਂ ਆਪਾਂ ਵੱਧੋ ਵੱਧ ਹਾਰਵੈਸਟ ਕਰ ਸਕਦੇ ਹਾਂ ਜਾਂ ਕਿਵੇਂ ਇਹਦੇ ਬੂਟੇ ਤਿਆਰ ਕਰ ਸਕਦੇ ਹਾਂ, ਉਹ ਸਾਰੀਆਂ ਗੱਲਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਕਰੀ ਜਾਵਾਂਗੇ। ਇਹਦੀ ਮਾਰਕੀਟਿੰਗ ਨੂੰ ਲੈ ਕੇ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਜਦੋਂ ਮੈਂ ਮਾਰਕੀਟ ਦੇ ਵਿੱਚ ਗਿਆ, ਵਪਾਰੀਆਂ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹ ਬੜਾ ਹੈਰਾਨ ਹੋਏ ਤੇ ਪਹਿਲਾਂ ਉਹਨਾਂ ਨੇ ਕਿਹਾ ਵੀ ਪੰਜਾਬ 'ਚ ਹੋ ਨਹੀਂ ਸਕਦਾ। ਜਦੋਂ ਮੈਂ ਉਹਨਾਂ ਨੂੰ ਆਪਣੇ ਖੇਤ ਆਉਣ ਦਾ ਸੱਦਾ ਦਿੱਤਾ ਤੇ ਦੂਸਰਾ ਉਹਨਾਂ ਨੂੰ ਫੋਟੋਆਂ ਦਿਖਾਈਆਂ ਤਾਂ ਉਹ ਬੜੇ ਖੁਸ਼ ਹੋਏ। ਹੁਣ ਜਦੋਂ ਤੜਾਈ ਕਰਨੀ ਆ, ਉਹ ਵਪਾਰੀ ਵੀ ਆਉਣਗੇ ਜੀ, ਉਹ ਆ ਕੇ ਇੱਕ ਵਾਰ ਦੇਖ ਕੇ ਇਹ ਫਰੂਟ ਨੂੰ ਟੇਸਟ ਕਰਕੇ ਫਿਰ ਉਹ ਰੇਟ ਵੀ ਲਾਉਣਗੇ, ਆਪਾਂ ਨੂੰ ਸਾਰਾ ਕੁਝ ਦੱਸਣਗੇ ਇਸ ਬਾਰੇ। ਹੁਣ ਰੇਟ ਬਾਰੇ ਆਪਾਂ ਜਿਹੜੀ ਹੈ ਜੀ ਉਹ ਮੰਡੀ ਦੇ ਵਿੱਚ ਜਿਹੜਾ ਉਹ ਰੇਟ ਕਹਿ ਰਹੇ ਨੇ ਆਪਾਂ ਜਾਂ ਜੋ ਮੰਡੀ ਦੇ ਵਿੱਚ ਵਿਕੂਗਾ, ਉਹ ਸਾਰੀ ਗੱਲਬਾਤ ਕਰਕੇ ਜੀ ਇੱਕ ਵਾਰ ਫਿਰ ਆਪਾਂ ਇਹਦੇ ਤੇ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਉਸ ਬਾਰੇ ਦੱਸਾਂਗੇ ਜੀ। ਤੇ ਦੂਸਰਾ ਇਹਦੀ ਪੈਕਿੰਗ ਤੁਹਾਨੂੰ ਦਿਖਾਤੀ ਹੈ ਜੀ, ਇਹਦੋਂ ਛੋਟੀ ਵੱਡੀ ਪੈਕਿੰਗ ਵੀ ਆਪਾਂ ਨਾਲ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਵੀ ਥੋੜ੍ਹੀ ਜਿਹੀ ਵੀਹ ਤੀਹ ਚਾਲੀ ਪੀਸਾਂ ਵਾਲੀ ਕੋਈ ਹੋਵੇ, ਦੋ ਸੌ ਗ੍ਰਾਮ ਵਾਲੀ, ਸੌ ਗ੍ਰਾਮ ਵਾਲੀ ਪੈਕਿੰਗ, ਜਾਂ ਇਹਦੇ 'ਚ ਢਾਈ ਕਿਲੋ ਆਪਣਾ ਢਾਈ ਸੌ ਗ੍ਰਾਮ ਪੈਂਦਾ ਜਾਂ ਪੰਜ ਸੌ ਗ੍ਰਾਮ ਪੈਂਦਾ, ਉਹ ਦੇਖ ਕੇ ਜੀ ਫਿਰ ਇਹਨੂੰ ਅੱਗੇ ਮਾਰਕੀਟ ਦੇ ਵਿੱਚ ਲੈ ਕੇ ਜਾਵਾਂਗੇ ਜੀ। ਹੁਣ ਅੱਗੇ ਵੀ ਤੁਸੀਂ ਬੂਟੇ ਦੇਖ ਸਕਦੇ ਹੋ, ਇਹਦਾ ਤੁਸੀਂ ਦੇਖ ਸਕਦੇ ਹੋ ਜੀ ਹਰ ਇੱਕ ਗੁੱਛਾ ਭਰਿਆ ਹੋਇਆ ਜੀ। ਆਹ ਦੇਖੋ ਜੀ ਤੇ ਆਹ ਦੇਖੋ ਜੀ, ਤੁਸੀਂ ਥੱਲੇ ਵੀ ਦੇਖ ਸਕਦੇ ਹੋ ਕਈ ਤੋਤਿਆਂ ਨੇ ਨਾ ਨੁਕਸਾਨ ਕੀਤਾ ਹੋਇਆ, ਇੱਦਾਂ ਕਾਫੀ ਸਿੱਟੇ ਹੋਏ ਨੇ ਜੀ ਇਹ ਫਲ, ਹਜੇ ਕੱਚਾ ਜੀ। ਤੇ ਇਹਦੇ ਰਾਖੀ ਲਈ ਆਪਾਂ ਕੀ ਕੀਤਾ ਜੀ, ਉਹ ਆਜੋ ਮੈਂ ਤੁਹਾਨੂੰ ਅੱਗੇ ਦਿਖਾ। ਦੋਸਤੋ, ਜਿਹੜਾ ਇਹ ਤੁਸੀਂ ਬੂਟਾ ਦੇਖ ਸਕਦੇ ਹੋ, ਇਹਦੇ ਤੇ ਆਪਾਂ ਮੱਛਰਦਾਨੀ ਪਾਈ ਹੋਈ ਆ, ਤਾਂ ਇਹਦੇ ਥੱਲੇ ਥੋੜ੍ਹੇ ਜਿਹੇ ਘੱਟ ਟੁੱਟ ਕੇ ਡਿੱਗੇ ਹੋਏ ਨੇ, ਤਾਂ ਤੋਤਿਆਂ ਨੇ ਤੋੜੇ ਵੀ ਘੱਟ ਨੇ। ਇਹ ਵੀ ਲਗਭਗ ਤਿੰਨ ਸਾਲ ਦਾ ਬੂਟਾ ਜੀ, ਇਹਦੇ 'ਚ ਵੀ ਫਰੂਟ ਤੁਸੀਂ ਲੱਗੇ ਹੋਏ ਦੇਖ ਸਕਦੇ ਹੋ। ਇੰਨੇ ਕੁ ਜਾਲੀ ਦੇ ਟੁਕੜੇ ਪਾਉਣ ਨਾਲ ਜਿਹੜੇ ਤੋਤਿਆਂ ਦਾ ਹਮਲਾ ਕਾਫੀ ਹੱਦ ਤੱਕ ਰੁਕ ਗਿਆ ਸੀ, ਤਕਰੀਬਨ ਜ਼ੀਰੋ ਪਰਸੈਂਟ ਹੋ ਗਿਆ ਜਦੋਂ ਤੋਂ ਆਪਾਂ ਇਹ ਜਾਲੀ ਪਾਈ ਆ। ਇੱਕ ਜਾਲੀ ਆਪਾਂ ਹੋਰ ਜਦੋਂ ਲੰਬਾ ਆਪਣਾ ਬਾਗ ਹੋਊਗਾ ਜੀ, ਜਦੋਂ ਪੂਰਾ ਪ੍ਰੋਪਰ ਬਾਗ ਲੱਗਿਆ ਹੋਊ, ਉਹਦੇ 'ਚ ਵੀ ਜੇ ਜਾਲੀ ਆਪਾਂ ਸਿੰਪਲ ਪਾ ਦਾਂਗੇ ਜੀ ਇਹਦੇ ਉੱਤੇ ਦੀ, ਜਿਹੜੇ ਆ ਮੱਛੀ ਵਾਲਾ ਜਾਲ ਕਹਿੰਦੇ ਆ ਜੀ ਇਹਨੂੰ, ਕਲਕੱਤੇ ਸਾਈਡ ਤੋਂ ਮੰਗਵਾਇਆ ਸੀ, ਇਹ ਬਹੁਤ ਵਧੀਆ ਤਰੀਕੇ ਨਾਲ ਇਹਨੇ ਰਾਖੀ ਕੀਤੀ ਹੈ ਤੋਤਿਆਂ ਤੋਂ। ਬਾਕੀ ਇੱਕ ਦੋ ਬੂਟਿਆਂ ਤੇ ਮੈਂ ਮੱਛਰਦਾਨੀ ਵੀ ਪਾਈ ਆ, ਆਹ ਤੁਸੀਂ ਦੇਖ ਸਕਦੇ ਹੋ ਜੀ, ਮੱਛਰਦਾਨੀ ਨਾਲ ਵੀ ਕਾਫੀ ਅਸਰ ਹੋਇਆ ਜੀ। ਇੱਕ ਹੋਰ ਵੈਰਾਈਟੀ ਆ ਜੀ, ਇਹਦਾ ਥੋੜ੍ਹਾ ਜਿਹਾ ਸਾਈਜ਼ ਛੋਟਾ ਜੀ, ਇਹਦੇ ਤੇ ਵੀ ਕੰਮ ਚੱਲ ਰਿਹਾ, ਇਹਦਾ ਵੀ ਆਪਾਂ ਦੇਖਾਂਗੇ ਵੀ ਕਿਵੇਂ ਦਾ ਟੇਸਟ ਹੁੰਦਾ ਜੀ, ਕਿਵੇਂ ਦਾ ਇਹ ਬੂਟਾ ਹੁੰਦਾ, ਕਿਉਂਕਿ ਇਹਦੇ 'ਚ ਸੀਡ ਦੀ ਜਿਹੜੀ ਹੈਗੀ ਆ ਜੀ ਮਾਤਰਾ, ਉਹ ਥੋੜ੍ਹਾ ਜਿਹਾ ਵੱਡਾ ਸੀਡ ਆ ਜੀ ਇਹ 'ਚ। ਅਗਲੀ ਤੁਸੀਂ ਦੇਖ ਸਕਦੇ ਹੋ ਜੀ, ਇਹਦੇ 'ਚ ਤੁਸੀਂ ਸਾਈਜ਼ ਵੀ ਦੇਖ ਸਕਦੇ ਹੋ ਤੇ ਫਰੂਟ ਲੱਗਿਆ ਹੋਇਆ ਵੀ ਦੇਖ ਸਕਦੇ ਹੋ, ਕਿੰਨੀ ਇਹਦੀ ਮਾਤਰਾ ਹੈ ਜੀ, ਕਿੰਨੀ ਕੁਆਂਟੀਟੀ ਦੇ ਵਿੱਚ ਫਰੂਟ ਲੱਗਿਆ ਹੋਇਆ ਆ, ਤੁਸੀਂ ਗੁੱਛਿਆਂ ਤੋਂ ਦੇਖ ਸਕਦੇ ਹੋ ਜੀ। ਆਹ ਦੇਖੋ।
ਆਹ ਜਿਹੜੇ ਗੁੱਛੇ ਲੱਗੇ ਹੋਏ ਆ ਬਾਈ। ਤੇ ਆਪਾਂ ਹੁਣ ਜਿਹੜਾ ਅੱਗੇ ਵੀ ਆਪਣੇ ਕੋਲ ਬੂਟੇ ਖੜੇ ਨੇ, ਉਹਨਾਂ ਦੇ ਵਿੱਚ ਵੀ ਇਹੀ ਚੱਕਰ ਸੀ ਵੀ ਆਪਾਂ ਮੱਛਰਦਾਨੀ ਨਾਲ ਕਵਰ ਕੀਤੇ ਹੋਏ ਨੇ। ਸਭ ਤੋਂ ਜਿਹੜਾ ਮਿੱਠਾ ਹੋਊਗਾ, ਸਭ ਤੋਂ ਜਿਹੜਾ ਸਿੰਪਲ ਹੋਊਗਾ ਜਾਂ ਸਭ ਤੋਂ ਜਿਹੜਾ ਵਧੀਆ ਹੋਊਗਾ, ਉਹਦੇ ਅੱਡ ਆਪਾਂ ਮਾਰਕਿੰਗ ਕਰਕੇ ਉਹ ਤੋਂ ਬੂਟੇ ਵੀ ਤਿਆਰ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਇਹਦੇ ਬੂਟੇ ਵੀ ਪ੍ਰੋਵਾਈਡ ਕਰਾਂਗੇ ਜੀ। ਜਿੰਨਾ ਵੀ ਹੋ ਸਕੇ ਬਾਗ ਦੇ ਕੰਸੈਪਟ ਦੇ ਵਿੱਚ ਵੀ ਜਾਵਾਂਗੇ ਤੇ ਰੇਟ ਪਤਾ ਲੱਗਣ ਨਾਲ ਆਪਾਂ ਨੂੰ ਮਾਰਕੀਟ ਪਤਾ ਲੱਗਣ ਨਾਲ ਇਹਦੇ ਬਾਰੇ ਹੋਰ ਵੀ ਕਲੀਅਰ ਹੋ ਜਾਊਗਾ ਵੀ ਆਪਾਂ ਕਿੰਨਾ ਫਲ ਇਹਦਾ ਆਪਾਂ ਵੇਚ ਸਕਦੇ ਹਾਂ ਤੇ ਕਿੰਨੀ ਇਹਦੀ ਮਾਰਕੀਟ 'ਚ ਡਿਮਾਂਡ ਆ ਜੀ। ਧੰਨਵਾਦ ਜੀ।